ਸਾਡੇ ਸਿੱਖਾਂ ਦੇ ਫੰਡਾਮੈਂਟਲ ਰਾਈਟ ਵੀ ਹੈਗੇ ਨੇ ਔਰ ਜਿਹੜਾ ਨਨਕਾਣਾ ਸਾਹਿਬ ਦੇ ਨਾਲ ਆਸਥਾ ਹੈਗੀ ਹੈ ਸਿੱਖਾਂ ਦੀ ਔਰ ਨਾਨਕ ਨਾਮ ਲੇਵਾ ਦੀ, ਉਹ ਉਸ ਦੇ ਮੱਦੇਨਜ਼ਰ ਅਸੀਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਔਰ ਸਕੱਤਰ ਸਾਹਿਬ ਨੇ ਹਿੰਦੁਸਤਾਨ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਇੱਕ ਪੱਤਰ ਲਿਖਿਆ, ਮੋਸਟ ਅਰਜੈਂਟ, ਕਿ ਸਿੱਖਾਂ ਦੀ ਔਰ ਗੁਰੂ ਨਾਨਕ ਨਾਮ ਲੇਵਾ ਦੀ ਆਸਥਾ ਜੁੜੀ ਹੋਈ ਹੈ। ਬਹੁਤ ਛਾਣਬੀਣ ਦੇ ਬਾਅਦ ਭਾਰਤ ਸਰਕਾਰ ਨੇ 1 ਅਕਤੂਬਰ ਨੂੰ ਜੱਥੇ ਦੀ ਪ੍ਰਵਾਨਗੀ ਦੇ ਦਿੱਤੀ ਹੈ। ਦੇਖੋ ਜੀ, ਡਰ ਦਾ ਮਾਹੌਲ ਤੇ ਸੰਗਤਾਂ ਦੇ ਹੈ ਨਹੀਂ, ਗੁਰੂ ਦੇ ਘਰ ਜਾਣਾ ਹੈਗਾ ਸੀ ਤੇ ਤਕਰੀਬਨ 2183 ਲੋਕਾਂ ਦੀਆਂ ਐਪਲੀਕੇਸ਼ਨ ਗੌਰਮੈਂਟ ਕੋਲ ਆ ਗਈਆਂ ਨੇ।
ਟੋਟਲ?
ਟੋਟਲ 3000 ਦੇ ਜੱਥੇ ਚੋਂ। ਤੇ ਤੁਸੀਂ ਦੇਖ ਲਓ, ਲੋਕਾਂ ਨੂੰ ਉਤਸ਼ਾਹ ਤੇ ਹੈ ਹੀ ਹੈ।
ਯਾਨੀ 2000 ਦੇ 2100 ਬੰਦਾ ਵੀ ਜਾਣਾ ਚਾਹ ਰਿਹਾ।
ਹਾਂ, ਔਰ ਦੇਖੋ ਉਤਸ਼ਾਹ ਹੈ ਔਰ ਉਸ ਜੱਥੇ ਦੇ ਵਿੱਚ ਸਿੱਖ ਵੀ ਜਾ ਰਹੇ ਨੇ, ਨਾਨਕ ਨਾਮ ਲੇਵਾ ਵੀ ਜਾ ਰਹੇ ਹੈਗੇ ਨੇ, ਲੇਡੀਜ਼ ਵੀ ਜਾ ਰਹੀ ਹੈਗੇ ਨੇ। ਕੋਈ ਐਸਾ ਲੋਕਾਂ ਦੇ ਜ਼ਿਕਰ ਨਹੀਂ ਹੈਗਾ।
ਤੇ ਇਹ 2100 ਲੋਕ ਕਿਹੜੀ ਜਗ੍ਹਾ ਤੋਂ ਨੇ ਟੋਟਲ, ਆਲ ਓਵਰ ਇੰਡੀਆ ਤੋਂ, ਦਿੱਲੀ ਤੋਂ, ਪੰਜਾਬ?
ਹਾਂ, ਮੈਂ ਤੁਹਾਨੂੰ ਦੱਸ ਦੇਣਾ, 2100 ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਜਾਬ ਤੋਂ 1800 ਹੈਗੇ, ਦਿੱਲੀ ਗੁਰਦੁਆਰਾ ਕਮੇਟੀ 174 ਹੈਗੇ ਨੇ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ 93 ਹੈਗੇ ਨੇ, ਯੂਪੀ ਸਿੱਖ ਪ੍ਰਤੀਨਿਧ ਬੋਰਡ ਦੇ 16 ਹੈਗੇ ਨੇ, ਗੁਰੂ ਨਾਨਕ ਮੱਤਾ ਗੁਰਦੁਆਰਾ ਉੱਤਰਾਖੰਡ ਤੋਂ 6 ਆਦਮੀ ਹੈਗੇ ਨੇ ਔਰ ਜੰਮੂ ਕਸ਼ਮੀਰ ਤੋਂ 94 ਬੰਦੇ ਹੈਗੇ ਨੇ। ਟੋਟਲ 2183 ਬੰਦੇ ਦੀ ਐਪਲੀਕੇਸ਼ਨਸ ਆਈਆਂ ਨੇ, ਜਿਹੜੇ ਕਿ ਪਾਕਿਸਤਾਨ ਸਰਕਾਰ ਨੂੰ ਭਾਰਤ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਹੈਗੀਆਂ ਨੇ ਔਰ ਸਾਨੂੰ ਉਮੀਦ ਹੈਗੀ ਹੈ ਕਿ 1 ਨਵੰਬਰ ਤੱਕ ਵੀਜ਼ਾ ਮਿਲ ਜਾਏਗਾ।
ਪਾਸਟ ਦੇ ਵਿੱਚ ਜਿਨ੍ਹਾਂ ਨੇ ਪਾਕਿਸਤਾਨ ਯਾਤਰਾ ਕੀਤੀ ਸੀਗੀ, ਦਿੱਲੀ ਦੇ ਵੀ ਕੁਝ ਲੋਕ ਸੀ ਜਾਂ ਦਿੱਲੀ ਤੋਂ ਤੁਹਾਡੇ ਦਿੱਲੀ ਕਮੇਟੀ ਦੇ ਥਰੂ ਵੀ ਕੀਤੀ, ਸੋ ਉਹਨਾਂ ਦੇ ਬਾਰੇ ਦੁਬਾਰਾ ਕੁਝ ਇਨਕੁਆਇਰੀਜ਼ ਕੀਤੀ ਜਾ ਰਹੀ ਸੀ ਕੁਝ ਲੋਕਾਂ ਦੀ, ਇਸ ਬਾਰੇ ਕੀ ਕਹਿਣਾ ਚਾਹੋਗੇ ਕਿ ਤੁਹਾਡੀ ਨਜ਼ਰ ਦੇ ਵਿੱਚ ਇਹੋ ਜਿਹੇ ਕੋਈ ਮਾਮਲੇ ਆਏ?
ਨਹੀਂ, ਸਾਡੇ ਕੋਈ ਐਸੀ ਨਜ਼ਰ ਮਾਮਲਾ ਨਹੀਂ ਆਇਆ ਜੀ। ਅਗਰ ਕੋਈ ਮਾਮਲਾ ਆਏਗਾ ਤੇ ਅਸੀਂ ਉਹਦੀ ਪੈਰਵਾਈ ਕਰਾਵਾਂਗੇ ਤਾਂ ਕਿ ਜਿਹੜੇ ਯਾਤਰੀ ਗਏ ਹੈਗੇ ਨੇ, ਯਾਤਰੀਆਂ ਨੂੰ ਮਤਲਬ ਕੋਈ ਐਸੀ ਤਕਲੀਫ ਨਹੀਂ ਹੋਣੀ ਚਾਹੀਦੀ ਹੈ ਜੀ। ਹਾਲੇ ਤੱਕ ਸਾਡੀ ਨਜ਼ਰ ਕੋਈ ਐਸਾ ਮਾਮਲਾ ਨਹੀਂ ਆਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ, ਆਪ ਜੀ ਦਾ ਦਾਸ ਗੁਰਪ੍ਰੀਤ ਸਿੰਘ। ਪਾਕਿਸਤਾਨ ਐਤਕੀ ਸੰਗਤਾਂ ਦਾ ਜੱਥਾ ਭਾਰਤ ਤੋਂ ਜਾਏਗਾ ਨਹੀਂ ਜਾਏਗਾ, ਸਰਕਾਰ ਵੱਲੋਂ ਪਿੱਛੇ ਜੇ ਰੋਕ ਲਾ ਦਿੱਤੀ ਗਈ ਸੀਗੀ ਔਰ ਬਾਅਦ ਚੋਂ ਜਦੋਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੁੱਦਾ ਚੁੱਕਿਆ ਤਾਂ ਉਸ ਤੋਂ ਬਾਅਦ ਖੁੱਲ੍ਹ ਮਿਲੀ ਤੇ ਸਰਕਾਰ ਨੇ ਕਿਹਾ ਕਿ ਵੀ ਠੀਕ ਹੈ, ਆਪਾਂ ਕੁਝ ਸੰਗਤਾਂ ਨੂੰ ਜਾਣ ਦਾ ਜੱਥੇ ਦੀ ਆਪਾਂ ਖੁੱਲ੍ਹ ਦੇ ਦਿੰਦੇ ਹਾਂ। ਕਿੰਨਾ ਕੁ ਨੰਬਰਾਂ ਦਾ, ਕੀ ਲੋਕ ਉਸ ਤੋਂ ਬਾਅਦ ਆਏ ਕਿ ਨਹੀਂ ਆਏ, ਲੋਕਾਂ ਦੇ ਜਾਣ ਦੀ ਕੀ ਵਾਕਈ ਕਿਤੇ ਕਹਿ ਰਿਹਾ ਤਾਂ ਨਹੀਂ ਆਪਰੇਸ਼ਨ ਸਿੰਦੂਰ ਤੋਂ ਬਾਅਦ ਲੋਕ, ਭਾਰਤ ਦੇ ਲੋਕ ਵੀ ਡਰੇ ਹੋਏ ਆ, ਕਿੰਨੇ ਕੁ ਲੋਕ ਜਾਣਦੇ ਅੱਛਾ ਕਿ ਸਾਰੀ ਅਸੀਂ ਗੱਲਬਾਤ ਕਰਾਂਗੇ। ਇਸ ਟਾਈਮ ਅਸੀਂ ਮੌਜੂਦ ਹੈਗੇ ਹਾਂ ਸਰਦਾਰ ਪਰਮਜੀਤ ਸਿੰਘ ਚੰਡੋਕ ਸਾਹਿਬ ਦੇ ਨਾਲ, ਜਿਹੜੇ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਇੰਟਰਨੈਸ਼ਨਲ ਅਫੇਅਰ ਦੇ ਜੋ ਚੇਅਰਮੈਨ ਨੇ। ਆਓ ਉਹਨਾਂ ਦੇ ਨਾਲ ਅਸੀਂ ਗੁਰਫਤਿਹ ਦੀ ਸਾਂਝ ਕਰਦੇ ਹਾਂ ਤੇ ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚੰਡੋਕ ਸਾਹਿਬ, ਰੋਕ ਲਾ ਦਿੱਤੀ ਗਈ ਸੀਗੀ ਆਪਰੇਸ਼ਨ ਸਿੰਦੂਰ ਤੋਂ ਬਾਅਦ, ਭਾਰਤ ਪਾਕਿਸਤਾਨ ਨੂੰ ਲੈ ਕੇ ਬੜਾ ਇੱਕ ਵੱਖਰਾ ਮਾਹੌਲ ਹੋ ਗਿਆ ਸੀਗਾ। ਜਿਹੜਾ ਵੀ ਕੋਈ ਪਾਕਿਸਤਾਨ ਜਾ ਰਿਹਾ ਸੀਗਾ ਉਹਨੂੰ ਲੈ ਕੇ ਵੀ ਕੁਝ ਮੁਸ਼ਕਲਾਂ ਆ ਰਹੀਆਂ ਸੀਗੀਆਂ। ਕੀ ਕਹਿਣਾ ਚਾਹੋਗੇ, ਹੁਣ ਤੁਸੀਂ ਉਸ ਤੋਂ ਬਾਅਦ ਫਿਰ ਭਾਰਤ ਸਰਕਾਰ ਨੂੰ ਵੀ ਬੇਨਤੀ ਕੀਤੀ ਸੀਗੀ।
ਬਿਲਕੁਲ ਰੋਕ ਲੱਗ ਗਈ ਸੀ ਜੀ। ਸਾਡੀ ਭਾਰਤ ਸਰਕਾਰ ਨੇ ਬਿਲਕੁਲ ਮਨ੍ਹਾ ਕਰਤਾ ਸੀ ਕੋਈ ਜੱਥਾ ਪਾਕਿਸਤਾਨ ਜਾਏਗਾ, ਕਿਉਂਕਿ ਸਿਕਿਉਰਿਟੀ ਪ੍ਰੋਬਲਮ ਹੈਗੀ ਹੈ। ਫਿਰ ਇਸ ਦੇ 'ਚ ਸਾਡੇ ਸਿੱਖਾਂ ਦੇ ਫੰਡਾਮੈਂਟਲ ਰਾਈਟ ਵੀ ਹੈਗੇ ਨੇ ਔਰ ਜਿਹੜਾ ਨਨਕਾਣਾ ਸਾਹਿਬ ਦੇ ਨਾਲ ਆਸਥਾ ਹੈਗੀ ਹੈ ਸਿੱਖਾਂ ਦੀ ਔਰ ਨਾਨਕ ਨਾਮ ਲੇਵਾ ਦੀ, ਉਹ ਉਸ ਦੇ ਮੱਦੇਨਜ਼ਰ ਅਸੀਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਔਰ ਸਕੱਤਰ ਸਾਹਿਬ ਨੇ ਹਿੰਦੁਸਤਾਨ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਇੱਕ ਪੱਤਰ ਲਿਖਿਆ ਮੋਸਟ ਅਰਜੈਂਟ, ਕਿ ਸਿੱਖਾਂ ਦੀ ਔਰ ਗੁਰੂ ਨਾਨਕ ਨਾਮ ਲੇਵਾ ਦੀ ਆਸਥਾ ਜੁੜੀ ਹੋਈ ਹੈ। ਬਹੁਤ ਛਾਣਬੀਣ ਦੇ ਬਾਅਦ ਭਾਰਤ ਸਰਕਾਰ ਨੇ 1 ਅਕਤੂਬਰ ਨੂੰ ਜੱਥੇ ਦੀ ਪ੍ਰਵਾਨਗੀ ਦੇ ਦਿੱਤੀ। ਅਸੀਂ ਤਾਂ ਕਿਹਾ ਸੀ ਚਲੋ ਜੱਥਾ ਜ਼ਰੂਰ ਭੇਜੋ, ਭਾਵੇਂ ਘੱਟ ਭੇਜ ਦਿਓ, 500 ਆਦਮੀਆਂ ਦਾ ਭੇਜ ਦਿਓ, ਪਰ ਭਾਰਤ ਸਰਕਾਰ ਨੇ ਬੜੀ ਫਰਾਖ ਦਿਲੀ ਦੇ ਨਾਲ 3000 ਆਦਮੀ, ਜੋ ਸਾਡਾ ਪ੍ਰੋਟੋਕੋਲ ਹੈ ਉਹਦੇ ਹਿਸਾਬ ਨਾਲ ਪਰਮਿਸ਼ਨ ਦਿੱਤੀ ਔਰ ਜਿਹੜੀ ਸਟੇਟ ਵਾਈਜ਼ ਆਪਣਾ ਚੀਫ ਸੈਕਟਰੀ ਨੂੰ ਦਿੱਤੀ ਔਰ ਜਿਹੜੇ ਨੁਮਾਇੰਦਾ ਜਥੇਬੰਦੀਆਂ ਹੈਗੀਆਂ ਨੇ ਉਹਨਾਂ ਨੂੰ ਜਾਣ ਦੀ ਇਜਾਜ਼ਤ ਦਿੱਤੀ, ਕਿਉਂਕਿ ਪਹਿਲੇ ਦੇਖਣ ਨੂੰ ਆਇਆ ਵੀ 20 ਸਾਲ ਤੱਕ ਜਿਹੜੀਆਂ ਲਿਸਟਾਂ ਡਾਇਰੈਕਟ ਅੰਬੈਸੀ ਨੂੰ ਦੇ ਦਿੰਦੇ ਸਨ ਜੱਥੇ, ਇਸ ਵਾਰ ਉਹਨਾਂ ਨੂੰ ਬਿਲਕੁਲ ਬੰਦ ਕਰ ਦਿੱਤਾ ਗਿਆ ਹੈ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਕਮੇਟੀ ਹੈ, ਉਹ ਨੁਮਾਇੰਦਾ ਜਥੇਬੰਦੀ ਹੈ, ਉਹਨਾਂ ਦੀ 1800 ਸੰਗਤਾਂ ਦੀ ਲਿਸਟ ਆਈ ਹੈ ਜੀ।
ਮੈਂ ਉਹੀ ਸਵਾਲ ਹੈ ਕਿ ਵੀ ਕੀ ਜੋ ਸਰਕਾਰ ਵੱਲੋਂ ਭਾਵੇਂ ਚਲੋ ਇੱਕ ਡਰ ਦਾ ਮਾਹੌਲ ਵੀ ਸੀਗਾ ਲੋਕਾਂ ਦੇ ਵਿੱਚ, ਕਿਉਂਕਿ ਜਦੋਂ ਇੰਡੀਆ ਪਾਕਿਸਤਾਨ ਦੋਵਾਂ ਦੀ ਜੰਗ ਲੱਗੀ ਹੋਈ ਸੀਗੀ, ਕੁਝ ਲੋਕ ਜਾਣਾ ਵੀ ਚਾਹੁੰਦੇ ਸੀਗੇ, ਕੁਝ ਲੋਕ ਡਰੇ ਵੀ ਹੋਏ ਸੀਗੇ, ਹੈ ਨਾ? ਤੇ ਹੁਣ ਜਦੋਂ ਰੋਕ ਜੇ ਖੁੱਲੀ ਹੈ ਤੇ 1 ਅਕਤੂਬਰ ਤੋਂ ਤੁਸੀਂ ਕਿਹਾ ਕਿ ਵੀ ਬਿਆਨ ਆਇਆ ਕਿ ਵੀ ਹੁਣ ਜਾ ਸਕਦੇ ਆ, ਕਿੰਨੇ ਕੁ ਲੋਕ ਜੋ ਇਸ ਦੇ ਵਿੱਚ ਮਤਲਬ ਜਿਨ੍ਹਾਂ ਨੇ ਐਪਲੀਕੇਸ਼ਨਾਂ ਦਿੱਤੀਆਂ?
ਦੇਖੋ ਜੀ, ਡਰ ਦਾ ਮਾਹੌਲ ਤੇ ਸੰਗਤਾਂ ਦੇ ਹੈ ਨਹੀਂ, ਗੁਰੂ ਦੇ ਘਰ ਜਾਣਾ ਹੈਗਾ ਸੀ। ਤੇ ਤਕਰੀਬਨ 2183 ਲੋਕਾਂ ਦੀਆਂ ਐਪਲੀਕੇਸ਼ਨ ਗੌਰਮੈਂਟ ਕੋਲ ਆ ਗਈਆਂ ਨੇ।
ਟੋਟਲ?
ਟੋਟਲ 3000 ਦੇ ਜੱਥੇ ਚੋਂ। ਤੇ ਤੁਸੀਂ ਦੇਖ ਲਓ, ਲੋਕਾਂ ਨੂੰ ਉਤਸ਼ਾਹ ਤੇ ਹੈ ਹੀ ਹੈ।
ਯਾਨੀ 2000 ਦੇ 2100 ਬੰਦਾ ਵੀ ਜਾਣਾ ਚਾਹ ਰਿਹਾ।
ਹਾਂ, ਔਰ ਦੇਖੋ ਉਤਸ਼ਾਹ ਹੈ ਔਰ ਉਸ ਜੱਥੇ ਦੇ ਵਿੱਚ ਸਿੱਖ ਵੀ ਜਾ ਰਹੇ ਨੇ, ਨਾਨਕ ਨਾਮ ਲੇਵਾ ਵੀ ਜਾ ਰਹੇ ਹੈਗੇ ਨੇ, ਲੇਡੀਜ਼ ਵੀ ਜਾ ਰਹੀ ਹੈਗੇ ਨੇ। ਕੋਈ ਐਸਾ ਲੋਕਾਂ ਦੇ ਜ਼ਿਕਰ ਨਹੀਂ ਹੈਗਾ।
ਤੇ ਇਹ 2100 ਲੋਕ ਕਿਹੜੀ ਜਗ੍ਹਾ ਤੋਂ ਨੇ ਟੋਟਲ, ਆਲ ਓਵਰ ਇੰਡੀਆ ਤੋਂ, ਦਿੱਲੀ ਤੋਂ, ਪੰਜਾਬ ਤੋਂ?
ਹਾਂ, ਮੈਂ ਤੁਹਾਨੂੰ ਦੱਸ ਦੇਣਾ, 2100 ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਜਾਬ ਤੋਂ 1800 ਹੈਗੇ, ਦਿੱਲੀ ਗੁਰਦੁਆਰਾ ਕਮੇਟੀ 174 ਹੈਗੇ ਨੇ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ 93 ਹੈਗੇ ਨੇ, ਯੂਪੀ ਸਿੱਖ ਪ੍ਰਤੀਨਿਧ ਬੋਰਡ ਦੇ 16 ਹੈਗੇ ਨੇ, ਗੁਰੂ ਨਾਨਕ ਮੱਤਾ ਗੁਰਦੁਆਰਾ ਉੱਤਰਾਖੰਡ ਤੋਂ 6 ਆਦਮੀ ਹੈਗੇ ਨੇ ਔਰ ਜੰਮੂ ਕਸ਼ਮੀਰ ਤੋਂ 94 ਬੰਦੇ ਹੈਗੇ ਨੇ। ਟੋਟਲ 2183 ਬੰਦੇ ਦੀ ਐਪਲੀਕੇਸ਼ਨਸ ਆਈਆਂ ਨੇ, ਜਿਹੜੇ ਕਿ ਪਾਕਿਸਤਾਨ ਸਰਕਾਰ ਨੂੰ ਭਾਰਤ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਹੈਗੀਆਂ ਨੇ। ਔਰ ਸਾਨੂੰ ਉਮੀਦ ਹੈਗੀ ਹੈ ਕਿ 1 ਨਵੰਬਰ ਤੱਕ ਵੀਜ਼ਾ ਮਿਲ ਜਾਏਗਾ। ਉਹ ਥੋੜ੍ਹਾ ਜਿਹਾ ਤੇ ਕਨਫਿਊਜ਼ਨ ਆ ਰਿਹਾ ਹੈ। ਅਸੀਂ ਭਾਰਤ ਸਰਕਾਰ ਨੂੰ ਲਿਖ ਕੇ ਦਿੱਤਾ ਕਿ 3 ਤਰੀਕ ਨੂੰ ਜੱਥੇ ਨੂੰ ਮਤਲਬ ਜਾਣ ਦੀ ਓਪਨ ਕੀਤਾ ਰਿਹਾ ਬਾਰਡਰ, ਤੇ ਪਾਕਿਸਤਾਨ ਸਰਕਾਰ, ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿ ਰਹੀ ਹੈ 4 ਤਰੀਕ ਨੂੰ। ਉਹ ਕਨਫਿਊਜ਼ਨ ਇਸ ਲਈ ਹੈਗਾ ਕਿ ਇੰਨੀ ਸ਼ਰਧਾ ਨਾਲ ਸੰਗਤ ਜਾ ਰਹੀ ਹੈ। ਅਗਰ 4 ਤਰੀਕ ਨੂੰ ਬਾਰਡਰ ਕ੍ਰਾਸ ਕਰਦੇ ਆ, ਸਵੇਰ ਤੋਂ ਲੈ ਕੇ ਸ਼ਾਮ 4 ਵਜੇ ਤੱਕ ਬਾਰਡਰ ਖੁੱਲ੍ਹੇਗਾ, ਸੰਗਤਾਂ ਦੇ ਆਮਦ ਹੋਏਗੀ, ਇੱਧਰੋਂ ਜਾਣ ਦੀ, ਇੱਧਰੋਂ ਤੋਂ ਉੱਧਰ ਆਮਦ ਹੋਏਗੀ। ਉਸ ਤੋਂ ਬਾਅਦ ਬੱਸਾਂ 'ਚ ਬੈਠ ਕੇ ਸਾਰੀ ਸੰਗਤ ਜਾਏਗੀ ਨਨਕਾਣਾ ਸਾਹਿਬ। ਉਹ ਰਾਤ ਨੂੰ ਦੇਰ ਆਵਰ ਦੇ ਪਹੁੰਚਣਗੇ, ਕੋਈ 9 ਵਜੇ ਪਹੁੰਚੇਗਾ, ਕੋਈ 10 ਵਜੇ ਪਹੁੰਚੇਗਾ। ਰੂਮ 'ਚ ਜਾਂਦੇ ਤੇ ਥੱਕੇ ਟੁੱਟੇ ਹੋਣਗੇ। ਸਵੇਰੇ 5 ਤਰੀਕ ਸਵੇਰੇ ਗੁਰਪੁਰਬ ਹੈਗਾ, ਪਹਿਲੇ ਦੀਵਾਨ ਹੁੰਦਾ ਹੈਗਾ, ਦੁਪਹਿਰ ਨੂੰ ਨਗਰ ਕੀਰਤਨ ਹੁੰਦਾ ਹੈ, ਰਾਤ ਨੂੰ ਭੋਗ ਦਾ ਟਾਈਮ ਹੁੰਦਾ ਹੈਗਾ। ਤੋ ਅਸੀਂ ਪਾਕਿਸਤਾਨ ਸਰਕਾਰ ਨੂੰ, ਉਹਨਾਂ ਦੇ ਮਿਨਿਸਟਰ ਸਾਹਿਬ ਨੂੰ ਵੀ ਚਿੱਠੀ ਲਿਖੀ ਹੈਗੀ ਹੈ ਔਰ ETPB ਦੇ ਜਿਹੜੇ ਐਡੀਸ਼ਨਲ ਸੈਕਟਰੀ ਨੇ ਨਾਸਰ ਸਾਹਿਬ, ਉਹਨਾਂ ਨੂੰ ਵੀ ਲਿਖਿਆ, ਪਾਕਿਸਤਾਨ ਸਿੱਖ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਲਿਖਿਆ ਕਿ ਇਸ ਨੂੰ ਤੁਸੀਂ ਕੰਸੀਡਰ ਕਰੋ ਔਰ 3 ਤਰੀਕ ਨੂੰ ਜਥਾ ਰੱਖੋ। 3 ਤਰੀਕ ਨੂੰ ਪਾਠ ਰੱਖਣਾ ਹੈਗਾ। 4 ਤਰੀਕ ਨੂੰ ਉੱਥੇ ਲੋਕ ਰਾਤ ਨੂੰ ਪਹੁੰਚਣਗੇ, ਸਵੇਰੇ ਮਤਲਬ ਫਿਰ 6 ਤਰੀਕ ਨੂੰ ਤੁਸੀਂ ਅੱਗੇ ਪੰਜਾ ਸਾਹਿਬ ਲੈ ਜਾਓਗੇ ਤੇ ਇਹ ਹੱਬ ਚਾਪ ਹੋ ਜਾਏਗਾ, ਲੋਕਾਂ ਨੂੰ ਮਤਲਬ ਬਿਮਾਰੀਆਂ ਹੋਣਗੀਆਂ। ਪਿੱਛੇ ਵੀ ਇਸੀ ਜਦੋਂ ਵਿਸਾਖੀ ਦੇ ਉੱਤੇ ਕੋਈ 7000 ਬੰਦਾ ਗਿਆ ਸੀ, ਦੋ ਤਿੰਨ ਬੰਦਿਆਂ ਦੀ ਡੈਥ ਵੀ ਹੋ ਗਈ ਸੀ, ਕੁਝ ਲੋਕ ਬਿਮਾਰ ਹੀ ਹੋ ਗਏ ਸਨ, ਮਤਲਬ ਟਰੈਵਲਿੰਗ ਕਰਕੇ। ਤਾਂ ਮੈਂ ਇਹ ਪਾਕਿਸਤਾਨ ਸਰਕਾਰ ਨੂੰ ਫਿਰ ਕਹਿੰਦਾ ਹੈਗਾ ਕਿ ਤੁਸੀਂ ਜਿਹੜੀ ਭਾਰਤ ਸਰਕਾਰ ਤੋਂ ਤੁਹਾਨੂੰ ਕਿਹਾ ਜਾ ਰਿਹਾ ਹੈ ਔਰ ਪਾਕਿਸਤਾਨ ਗੁਰਦੁਆਰਾ ਕਮੇਟੀ ਨੂੰ ਵੀ ਕਹਿੰਦਾ ਹੈਗਾ, ਸਰਦਾਰ ਰਮੇਸ਼ ਸਿੰਘ ਅਰੋੜਾ ਨੂੰ ਵੀ ਕਹਿੰਦਾ ਕਿ ਇਸ ਨੂੰ ਕੰਸੀਡਰ ਕਰੋ ਔਰ 3 ਤਰੀਕ ਨੂੰ ਜੱਥਾ ਲਵੋ ਤਾਂ ਕਿ ਸਾਰੇ ਆਰਾਮ ਦੇ ਨਾਲ ਯਾਤਰਾ ਕਰ ਸਕਣ। ਸਾਨੂੰ ਮੇਨ ਅਸੀਂ ਗੁਰਦੁਆਰਿਆਂ ਵਿੱਚ ਜਾਣਾ, ਅਸੀਂ ਬਾਜ਼ਾਰਾਂ ਵਿੱਚ ਨਹੀਂ ਜਾਣਾ ਹੈਗਾ। ਅਰੋੜਾ ਸਾਹਿਬ, ਸਾਨੂੰ ਲਾਹੌਰ ਭਾਵੇਂ ਇੱਕ ਦਿਨ ਮਿਲ ਜਾਏ, ਕੋਈ ਗੱਲ ਨਹੀਂ, ਲੇਕਿਨ ਗੁਰਦੁਆਰੇ ਦੇ ਆਰਾਮ ਨਾਲ ਸਾਨੂੰ ਯਾਤਰਾ ਹੋ ਜਾਏ, ਸੁਖਾਲੇ ਦਰਸ਼ਨ ਹੋ ਜਾਣ, ਅਸੀਂ ਉਹ ਚਾਹੁੰਦੇ ਹਾਂ ਜੀ।
ਸੁਖਾਲੇ ਦਰਸ਼ਨ।
ਹਾਂ, ਬਾਜ਼ਾਰਾਂ ਵਾਲੇ ਘੁੰਮਣ ਵਾਲੇ ਉਹ ਬੰਦੇ ਚਲੇ ਗਏ, ਉਹਨਾਂ ਨੂੰ ਵੀਜ਼ੇ ਮਿਲਣੇ ਨਹੀਂ ਹੈਗੇ। ਉਹ ਜੱਥੇ ਹੀ ਬੰਦ ਹੋ ਗਏ ਜਿਹੜੇ ਬਾਜ਼ਾਰਾਂ 'ਚ ਘੁੰਮਦੇ ਸਨ। ਹੁਣ ਤਾਂ ਨਿਰੋਲ ਯਾਤਰੀ ਆ ਰਹੇ ਤੁਹਾਡੇ ਕੋਲ।
ਠੀਕ ਹੈ। ਅੱਛਾ, ਉਸ ਤੋਂ ਇਲਾਵਾ ਜੇ ਜਾਈਏ, ਜਿਸ ਤਰ੍ਹਾਂ ਜਿਹੜੇ ਕੁਝ ਬਾਹਰਲੇ ਸਿਟੀਜ਼ਨ ਜਿਹੜੇ ਇੰਡੀਆ ਦੇ ਵਿੱਚ ਆਏ ਹੁੰਦੇ ਆ ਨਾ, ਕਿ ਜਿੱਦਾਂ ਆਪਾਂ ਗੱਲ ਕਰੀਏ ਕਿ ਜਿਸ ਤਰ੍ਹਾਂ ਯੂਕੇ ਤੋਂ ਕੁਝ ਸੰਗਤਾਂ ਜਾਂ ਇੰਗਲੈਂਡ ਤੋਂ ਸੰਗਤਾਂ ਇੰਡੀਆ ਦੇ ਵਿੱਚ ਹੁੰਦੇ ਆ, ਤੇ ਜੇ ਉਹਨਾਂ ਦੇ ਜਿਸ ਤਰ੍ਹਾਂ ਜੇ ਵੀਜ਼ੇ ਉਹਨਾਂ ਨੇ ਲਵਾਏ ਹੁੰਦੇ ਆ, ਤੇ ਕੀ ਉਹ ਬਾਰਡਰ ਕ੍ਰਾਸ ਕਰ ਸਕਦੇ ਆ? ਕੀ ਉਸ ਚੀਜ਼ ਦੀ ਕੋਲ
ਨਹੀਂ ਜੀ, ਬਿਲਕੁਲ ਬਾਰਡਰ ਬੰਦ ਹੈਗਾ ਵੇ, ਡਿਪਲੋਮੈਟਿਕ ਬਾਰਡਰ ਬੰਦ ਹੈ। ਇਹ ਸਪੈਸ਼ਲ ਇੱਕ ਮਤਲਬ ਇੱਕ ਦਿਨ ਵਾਸਤੇ ਬਾਰਡਰ ਖੁੱਲ੍ਹੇਗਾ ਜਾਣ ਵਾਸਤੇ, ਇੱਕ ਦਿਨ ਆਉਣ ਵਾਸਤੇ, ਬਾਕੀ ਪ੍ਰੋਸੀਜਰ ਉਹੀ ਕਲੋਜ਼ ਹੈਗਾ। ਜਿਨ੍ਹਾਂ ਨੇ ਅਮਰੀਕਾ ਤੋਂ, ਕੈਨੇਡਾ ਤੋਂ ਵੀਜ਼ੇ ਲੈ ਕੇ ਆ ਰਹੇ, ਉਹ ਬਾਈ ਏਅਰ ਆਉਣ, ਉਹ ਕਿਸੇ ਬਾਈ ਕਿਹੜੀ ਔਰ ਦੂਜੀ ਏਅਰਲਾਈਨ ਤੇ ਆਉਣ, ਲੇਕਿਨ ਇਸ ਵੇ ਨਾਲ ਫੁੱਟ ਰੂਟ ਤੋਂ ਨਹੀਂ ਆ ਸਕਦੇ ਹੈਗੇ।
ਫੁੱਟ ਤੋਂ ਨਹੀਂ ਆ ਸਕਦੇ।
ਫੁੱਟ ਤੋਂ ਨਹੀਂ ਆ ਸਕਦੇ ਜੀ। ਤੇ ਇਹ ਜੋ ਪ੍ਰੋਸੀਜਰ, ਅਸੀਂ ਸ਼ੁਕਰਗੁਜ਼ਾਰ ਹਾਂ ਭਾਰਤ ਸਰਕਾਰ ਦੇ, ਖਾਸ ਤੌਰ ਤੇ ਆਪਣੇ ਹੋਮ ਮਿਨਿਸਟਰ ਸਾਹਿਬ ਦੇ, ਅਮਿਤ ਸ਼ਾਹ ਜੀ ਦੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ, ਜਿਨ੍ਹਾਂ ਨੇ ਫਰਾਖ ਦਿਲੀ ਦਿਖਾਈ। ਇਤਨੇ ਜਿੱਥੇ ਮਤਲਬ ਰੌਲਾ ਪਿਆ ਹੋਵੇ, ਜਿੱਥੇ ਇੰਨੇ ਹਾਲਾਤ ਖਰਾਬ ਹੋਣ, ਤੇ ਫਿਰ ਵੀ ਜੱਥੇ ਨੂੰ ਭੇਜਣ ਦੀ ਉਹਨਾਂ ਨੇ ਇਜਾਜ਼ਤ ਦਿੱਤੀ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਹਰਮੀਤ ਸਿੰਘ ਕਾਲਕਾ ਔਰ ਸੈਕਟਰੀ ਜਗਦੇਵ ਸਿੰਘ ਕਾਹਲੋਂ ਇਸ ਚੀਜ਼ ਦਾ ਮੁਬਾਰਕਬਾਦ ਦਿੰਦੇ ਆ ਰਹੇ ਕਿ ਸਾਡੀ ਭਾਵਨਾਵਾਂ ਨੂੰ ਦੇਖਦੇ ਹੋਏ ਉਹਨਾਂ ਨੇ ਇਹ ਪਰਮਿਸ਼ਨ ਦਿੱਤੀ ਹੈ ਔਰ ਸਿੱਖ ਸੰਗਤ ਦੇ ਵਿੱਚ ਬਹੁਤ ਖੁਸ਼ੀ ਹੈਗੀ ਹੈ ਕਿ ਇੰਨੇ ਹਾਲਾਤ ਖਰਾਬ ਹੋਣ ਦੇ ਬਾਵਜੂਦ ਵੀ ਭਾਰਤ ਸਰਕਾਰ ਨੇ ਸਿੱਖਾਂ ਦੀ ਮੰਗ ਨੂੰ ਮੰਨਿਆ ਔਰ ਗੁਰੂ ਨਾਨਕ ਦੇ ਦਰ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਹੈਗਾ।
ਅੱਛਾ ਚੰਡੋਕ ਸਾਹਿਬ, ਇੱਕ ਚੀਜ਼ ਹੋਰ ਜਾਣਨਾ ਚਾਹਾਂਗੇ ਕਿ ਜਿਸ ਤਰੀਕੇ ਜੇ ਹੁਣ ਜਿਸ ਤਰ੍ਹਾਂ ਤਕਰੀਬਨ 2183 ਤੁਹਾਡੇ ਕੋਲ ਜੋ ਨਾਮ ਤੁਸੀਂ ਦੱਸ ਰਹੇ ਹੋ ਕਿ ਹੈਗੇ ਆ ਜਿਹੜੇ ਜਾਣਗੇ, ਤੇ ਇਹਨਾਂ ਦਾ ਫਿਰ ਜਿਸ ਤਰੀਕੇ ਵੈਰੀਫਿਕੇਸ਼ਨ, ਪੁਲਿਸ ਵੈਰੀਫਿਕੇਸ਼ਨ ਆਟੋਮੈਟਿਕ ਹੋਏਗਾ, ਰੈਂਡਮਲੀ ਹੁੰਦਾ ਹੈ, ਉਹ ਆਪੇ ਆਪੇ ਹੁੰਦਾ ਰਹੇਗਾ ਜੀ?
ਬਿਲਕੁਲ, ਡੋਰ ਟੂ ਡੋਰ ਸਭ ਦਾ ਵੈਰੀਫਿਕੇਸ਼ਨ ਹੋਇਆ ਹੈਗਾ, ਜਿਸ ਤਰ੍ਹਾਂ ਸਟੇਟ ਵਾਈਜ਼ ਪੁਲਿਸ ਨੇ ਵੀ ਕੀਤਾ ਹੈ ਔਰ ਸਟੇਟ ਇੰਟੈਲੀਜੈਂਸ ਨੇ ਵੀ ਕੀਤਾ ਹੈਗਾ। ਹੁਣ ਲਿਸਟਾਂ ਪਾਸ ਹੋ ਕੇ ਐਕਸਟਰਨਲ ਅਫੇਅਰ ਚਲੀ ਗਈਆਂ ਨੇ। ਐਕਸਟਰਨਲ ਅਫੇਅਰ ਤੋਂ ਜਿਹੜਾ ਲਿਸਟਾਂ ਪਾਕਿਸਤਾਨ ਨੂੰ ਦੇ ਦਿੱਤੀਆਂ ਜਾਣਗੀਆਂ ਔਰ ਪਾਕਿਸਤਾਨ ਵਾਲੇ ਸਾਨੂੰ ਅਸ਼ੋਰੈਂਸ ਦਿੱਤੀ ਕਿ ਪਹਿਲੀ ਜਾਂ 2 ਨਵੰਬਰ ਨੂੰ ਸਾਨੂੰ ਪਾਸਪੋਰਟ ਵੀਜ਼ਾ ਲਗਾ ਕੇ ਦੇ ਦੇਣਗੇ।
ਸਾਰਿਆਂ ਨੂੰ ਮਿਲ ਜਾਣਗੇ? ਪਾਕਿਸਤਾਨ ਸਾਰਿਆਂ ਨੂੰ ਦੇਵੇਗਾ ਜਾਂ ਕੁਝ ਕਟਿੰਗ ਕੀਤੀ ਜਾਏਗੀ?
ਇਹ ਪ੍ਰੈਰੋਗੇਟਿਵ ਪਾਕਿਸਤਾਨ ਹਾਈ ਕਮਿਸ਼ਨ ਦਾ, ਸਾਡਾ ਨਹੀਂ ਹੈਗਾ ਕਿਹਨੂੰ ਵੀਜ਼ਾ ਦੇਣਾ, ਕਿਹਨੂੰ ਦੇਣਾ, ਕਿਉਂਕਿ ਉਹ ਐਮਬੈਸੀ ਦੀ ਮਰਜ਼ੀ ਹੈਗੀ ਹੈ। ਅਸੀਂ ਤਾਂ ਸਿਰਫ ਰਿਕਮੈਂਡ ਕਰਦੇ ਰਹੇ। ਇਹ ਰਿਕਮੈਂਡੇਸ਼ਨ ਸਾਡੀ ਮਿਨਿਸਟਰੀ ਨੇ ਕੀਤੀ ਕਿ ਇਹਨਾਂ ਨੂੰ ਵੀਜ਼ਾ ਦਿੱਤਾ ਜਾਏ। ਉਹ ਪ੍ਰੈਰੋਗੇਟਿਵ ਉਹਨਾਂ ਦਾ ਹੈਗਾ, ਉਹਦੇ ਬਾਰੇ ਅਸੀਂ ਕੁਝ ਨਹੀਂ ਬੋਲ ਸਕਦੇ।
ਚੰਡੋਕ ਸਾਹਿਬ, ਇੱਕ ਮੈਂ ਹੋਰ ਸਵਾਲ ਪੁੱਛਣਾ ਚਾਹਾਂਗਾ ਕਿ ਸਾਡੇ ਕੋਲ ਵੀ ਕੁਝ ਜੋ ਸੁਣਨ ਦੇ ਵਿੱਚ ਗੱਲਾਂ ਆਈਆਂ ਕਿ ਬਈ ਜਿਹੜੇ ਲੋਕ, ਕਿਉਂਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਜਦੋਂ ਮਾਹੌਲ ਥੋੜਾ ਖਰਾਬ ਹੋਇਆ ਸੀਗਾ, ਤੇ ਜਿਹੜੇ ਲੋਕਾਂ ਨੇ ਪਿਛਲੇ ਪਾਸਟ ਦੇ ਵਿੱਚ ਜਿਨ੍ਹਾਂ ਨੇ ਪਾਕਿਸਤਾਨ ਯਾਤਰਾ ਕੀਤੀ ਸੀਗੀ, ਦਿੱਲੀ ਦੇ ਵੀ ਕੁਝ ਲੋਕ ਸੀ ਜਾਂ ਦਿੱਲੀ ਤੋਂ ਤੁਹਾਡੇ ਦਿੱਲੀ ਕਮੇਟੀ ਦੇ ਥਰੂ ਵੀ ਕੀਤੀ, ਸੋ ਉਹਨਾਂ ਦੇ ਬਾਰੇ ਦੁਬਾਰਾ ਕੁਝ ਇਨਕੁਆਇਰੀਜ਼ ਕੀਤੀ ਜਾ ਰਹੀ ਸੀ ਕੁਝ ਲੋਕਾਂ ਦੀ। ਇਸ ਬਾਰੇ ਕੀ ਕਹਿਣਾ ਚਾਹੋਗੇ ਕਿ ਤੁਹਾਡੀ ਨਜ਼ਰ ਦੇ ਵਿੱਚ ਇਹੋ ਜਿਹੇ ਕੋਈ ਮਾਮਲੇ ਆਏ?
ਨਹੀਂ, ਸਾਡੇ ਕੋਈ ਐਸੀ ਨਜ਼ਰ ਮਾਮਲਾ ਨਹੀਂ ਆਇਆ ਜੀ। ਅਗਰ ਕੋਈ ਮਾਮਲਾ ਆਏਗਾ ਤੇ ਅਸੀਂ ਉਹਦੀ ਪੈਰਵਾਈ ਕਰਾਵਾਂਗੇ ਤਾਂ ਕਿ ਜਿਹੜੇ ਯਾਤਰੀ ਗਏ ਹੈਗੇ ਨੇ, ਯਾਤਰੀਆਂ ਨੂੰ ਮਤਲਬ ਕੋਈ ਐਸੀ ਤਕਲੀਫ ਨਹੀਂ ਹੋਣੀ ਚਾਹੀਦੀ ਹੈ ਜੀ। ਹਾਲੇ ਤੱਕ ਸਾਡੀ ਨਜ਼ਰ ਕੋਈ ਐਸਾ ਮਾਮਲਾ ਨਹੀਂ ਆਇਆ।
ਠੀਕ ਹੈ ਜੀ। ਸੋ ਚੰਡੋਕ ਸਾਹਿਬ ਸਾਡੇ ਨਾਲ ਇੱਥੇ ਮੌਜੂਦ ਹੈ। ਉਹਨਾਂ ਨੇ ਕਿਹਾ ਜੇ ਕੋਈ ਇਹੋ ਜਿਹਾ ਮਾਮਲਾ ਆਂਦਾ ਤੇ ਉਹਦੀ ਪੂਰੀ ਪੈਰਵੀ ਕਰਨਗੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਦੇ ਵਿੱਚ ਤੁਸੀਂ ਉਹਨਾਂ ਨੂੰ ਆ ਕੇ ਮਿਲ ਸਕਦੇ ਹੋ। ਔਰ ਹਜੇ ਆਪਾਂ ਇੱਕ ਹੋਰ ਸਵਾਲ ਪੁੱਛ ਲਈਏ, ਹੁਣ ਐਪਲੀਕੇਸ਼ਨ ਲੈ ਰਹੇ ਹੋ ਜੀ ਤੁਸੀਂ?
ਨਹੀਂ, ਹੁਣ ਨਹੀਂ ਲੈ ਰਹੇ ਜੀ, ਬਿਲਕੁਲ ਕੰਮ ਕਲੋਜ਼ ਹੋ ਗਿਆ ਸਾਰਾ। ਉਹਦੀ ਲਾਸਟ ਜਿਹੜੀ 15 ਤਰੀਕ ਸੀ, ਕਿਉਂਕਿ 22 ਤਰੀਕ ਨੂੰ ਗਵਰਨਮੈਂਟ ਆਫ ਇੰਡੀਆ ਨੇ ਲਿਸਟਾਂ ਮੰਗੀਆਂ ਹੈਗੀਆਂ ਸਨ ਸਟੇਟ ਵਾਈਜ਼ ਤੋਂ, ਸਟੇਟ ਵਾਈਜ਼ ਤੋਂ ਸਾਰੀ ਲਿਸਟਾਂ ਉਹਨਾਂ ਕੋਲ ਆ ਚੁੱਕੀਆਂ ਨੇ। ਹੁਣ ਅਗਰ ਫਰਦਰ ਪ੍ਰੋਸੀਜਰ ਉਹਨਾਂ ਦਾ ਗਵਰਨਮੈਂਟ ਦਾ ਹੈ, ਉਹਦੇ 'ਚ ਅਸੀਂ ਨਹੀਂ ਬੋਲ ਸਕਦੇ ਹੈਗੇ।
ਸੋ ਯਾਨੀ ਕਿ ਚੰਗੀ ਖਬਰ ਹੈਗੀ ਹੈ ਕਿ ਭਈ ਜਿਹੜੇ ਸੰਗਤਾਂ ਦੇ ਨਾਮ ਆ ਗਏ ਆ, ਉਹ ਸੰਗਤਾਂ ਹੁਣ ਪਾਕਿਸਤਾਨ ਜਾਣਗੀਆਂ ਤੇ ਉਹਨਾਂ ਵਾਸਤੇ ਜੋ ਰਾਹ ਖੁੱਲੇ ਹੈਗੇ ਆ। ਔਰ ਇੱਕ ਚੰਗੀ ਖਬਰ ਹੈ ਕਿ ਇੱਕ ਅਰਦਾਸ ਜਿਹੜੀ ਆਪਾਂ ਨਿੱਤ ਪ੍ਰਤੀ ਹਰ ਗੁਰੂ ਘਰ ਦੇ ਵਿੱਚ ਜਿਹੜਾ ਗੁਰਸਿੱਖ ਅਰਦਾਸ ਕਰਦਾ ਕਿ ਸ਼੍ਰੀ ਨਨਕਾਣਾ ਸਾਹਿਬ ਦੇ ਦਰਸ਼ਨ ਹੋਣ। ਸੋ ਜਿਨ੍ਹਾਂ ਜਿਨ੍ਹਾਂ ਮਾਈ ਭਾਈਆਂ ਨੇ ਜੋ ਐਪਲੀਕੇਸ਼ਨ ਦਰਖਾਸਤਾਂ ਦਿੱਤੀ ਆ, ਸੋ ਉਹਨਾਂ ਦੇ ਦਰਸ਼ਨ ਜੋ ਐਤਕੀ ਉਹਨਾਂ ਨੂੰ ਹੋ ਸਕਦੇ ਆ ਗੁਰਪੁਰਬ ਦੇ ਮੌਕੇ। ਸਾਰੀ ਅਪਡੇਟ ਦੇਣ ਵਾਸਤੇ ਸਾਡੇ ਨਾਲ ਪਰਮਜੀਤ ਸਿੰਘ ਚੰਡੋਕ ਸਾਹਿਬ ਮੌਜੂਦ ਸੀ। ਧੰਨਵਾਦ ਕਰਦੇ ਆ ਜੀ, ਗੁਰਫਤਿਹ ਸਾਂਝ ਕਰਦੇ ਆ। ਵਾਹਿਗੁਰੂ ਜੀ
ਵਾਹਿਗੁਰੂ ਜੀ ਫਤਿਹ ਜੀ।